ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique Muktsar ਤੋਂ। ਲਓ ਜੀ, ਅੱਜ ਆਪਾਂ ਇੱਕ ਰਿਕੁਐਸਟ ਆਈ ਸੀ ਭੈਣ ਦੀ ਵੀ ਸਾਨੂੰ ਵੇਲ ਪਾਉਣੀ ਸਿਖਾਓ, ਕਿਵੇਂ ਵੱਡਿਆਂ ਦੇ ਸੂਟ ਤੇ ਵੇਲ ਪਾਉਣੀ ਆ ਜਾਂ ਤੁਸੀਂ ਚਾਕਾਂ ਦੇ ਉੱਤੇ ਵੇਲ ਪਾਉਣੀ ਆ। ਤਾਂ ਆਪਾਂ ਇੱਕ ਡਿਜ਼ਾਈਨ ਦੇਖਿਆ ਹੈਗਾ, ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਇਹ ਵਾਲਾ ਵੇਲ ਵਾਲਾ ਕੰਮ ਹੈ ਜਿਹੜਾ ਕਰਕੇ ਦਿਖਾਵਾਂਗੇ। ਤਾਂ ਇਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਆਪਾਂ ਉਹ ਜਿਹੜਾ ਟਰਾਂਸਪੇਰੈਂਟ ਵਾਲਾ ਪੈਨ ਹੈ, ਠੀਕ ਹੈ, ਉਹਦੇ ਨਾਲ ਥੋੜ੍ਹਾ ਜਿਹਾ ਟਰੇਸ ਤਿਆਰ ਕਰ ਲਿਆ ਹੈਗਾ। ਟਰੇਸ ਤਿਆਰ ਕੀਤਾ ਹੈਗਾ, ਮਤਲਬ ਜਿਵੇਂ 2 ਇੰਚ ਚੌੜੀ ਆਪਾਂ ਵੇਲ ਹੈ ਉਹ ਬਣਾ ਕੇ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹਦੇ ਵਿੱਚ ਪਹਿਲਾਂ ਆਪਾਂ ਜਿਹੜਾ ਥ੍ਰੈਡ ਹੈ ਉਹ ਗ੍ਰੀਨ ਕਲਰ ਦਾ ਯੂਜ਼ ਕਰਾਂਗੇ ਤੇ ਫੁੱਲ ਥ੍ਰੈਡ ਯੂਜ਼ ਕਰਾਂਗੇ, ਇਹਨੂੰ ਘੱਟ ਆਪਾਂ ਨਹੀਂ ਕਰਾਂਗੇ। ਤਾਂ ਇੱਥੋਂ ਪਹਿਲਾਂ ਆਪਣਾ ਆਹ ਵਾਲਾ ਫਲਾਵਰ ਰੈਡੀ ਹੋਊਗਾ। ਪਹਿਲਾਂ ਆਪਣੀ ਡੰਡੀ ਬਣਨੀ ਆ। ਡੰਡੀ ਤੁਸੀਂ ਕਿਸੇ ਵੀ ਟਾਂਕੇ ਨਾਲ ਬਣਾ ਸਕਦੇ ਹੋ। ਪਹਿਲਾਂ ਆਪਾਂ ਤੁਹਾਨੂੰ ਡੰਡੀਆਂ ਜਿਹੜੀਆਂ ਸਿਖਾਈਆਂ ਹੋਈਆਂ ਨੇ। ਤਾਂ ਜਿਵੇਂ ਇਹਦੇ 'ਚ ਆਪਾਂ ਸਿੱਧਾ ਜਿਹੜਾ ਚੱਕ ਦੱਬ ਵਾਲਾ ਟਾਂਕਾ ਹੁੰਦਾ ਉਹਦੇ ਨਾਲ ਡੰਡੀ ਹੈ ਜਿਹੜੀ ਉਹ ਬਣਾ ਲਾਂਗੇ। ਕਾਫੀ ਸੋਹਣੀ ਉੱਭਰ ਕੇ ਆਉਂਦੀ ਹੈ ਡੰਡੀ। ਥੋੜ੍ਹਾ ਜਿਹਾ ਧਾਗਾ ਮੈਂ ਕਿ ਇੱਕ ਵਾਰੀ ਹੀ ਸਰ ਜੇ, ਮੈਂ ਧਾਗਾ ਲੰਬਾ ਪਾ ਲਿਆ। ਇਸ ਤਰੀਕੇ ਨਾਲ ਤੁਸੀਂ ਜਿਹੜੀ ਡੰਡੀ ਆ ਆਪਣੀ ਉਹਨੂੰ ਬਣਾਓਗੇ। ਠੀਕ ਹੈ ਜੀ। ਆਪਣੀ ਡੰਡੀ ਬਣ ਕੇ ਰੈਡੀ ਹੈ। ਇਹਦੇ 'ਚ ਦੋ ਡੰਡੀਆਂ ਆਪਣੀਆਂ ਬਣਨੀਆਂ ਨੇ। ਤਾਂ ਆਪਾਂ ਪਹਿਲਾਂ ਸਾਰੇ ਵੇਲ ਦੇ ਵਿੱਚ ਗ੍ਰੀਨ ਦਾ ਹੀ ਕੰਮ ਹੈ ਜਿਹੜਾ ਉਹ ਪੂਰਾ ਕਰ ਲਾਂਗੇ। ਪੱਤੀਆਂ ਜਿਹੜੀਆਂ ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਕੋਈ ਵੀ ਲਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਛੋਟੀਆਂ ਪੱਤੀਆਂ ਹੈਗੀਆਂ ਨੇ। ਤਾਂ ਆਪਾਂ ਆਹ ਵਾਲੀਆਂ ਸਿੰਪਲ ਜਿਹੜੀਆਂ ਪੱਤੀਆਂ ਨੇ ਇਹੀ ਇਹਦੇ ਵਿੱਚ ਲਾ ਦਾਂਗੇ, ਜਾਂ ਤੁਸੀਂ ਸ਼ੇਡ ਵਾਲੀਆਂ ਪੱਤੀਆਂ ਵੀ ਤੁਸੀਂ ਇੱਥੇ ਯੂਜ਼ ਕਰ ਸਕਦੇ ਹੋ। ਸ਼ੇਡ ਵਾਲੀ ਜਿਹੜੀ ਛੋਟੀ ਪੱਤੀ ਤੁਹਾਨੂੰ ਸਿਖਾਈ ਹੋਈ ਆ ਉਹ ਵੀ ਤੁਸੀਂ ਇੱਥੇ ਬਣਾ ਸਕਦੇ ਹੋ। ਦੂਜਾ ਫੁੱਲ ਆਪਾਂ ਸ਼ੇਡ ਵਾਲੀ ਪੱਤੀ ਨਾਲ ਬਣਾ ਲਾਂਗੇ, ਫਿਰ ਪਤਾ ਲੱਗ ਜੂਗਾ ਵੀ ਤੁਸੀਂ ਕੋਈ ਵੀ ਟਾਂਕਾ ਜਿਹੜਾ ਯੂਜ਼ ਕਰ ਸਕਦੇ ਹੋ ਇਹਦੇ ਵਿੱਚ। ਇਸ ਤਰੀਕੇ ਨਾਲ ਤੁਸੀਂ ਪਹਿਲਾਂ ਪੱਤੀਆਂ ਜਿਹੜੀਆਂ ਰੈਡੀ ਕਰ ਲਈਆਂ। ਬਹੁਤ ਸੋਹਣੀ ਵੇਲ ਹੈ ਜਿਹੜੀ ਬਣ ਕੇ ਰੈਡੀ ਹੁੰਦੀ ਆ।
ਤੁਸੀਂ ਆਪਦੀ ਚੋਇਸ ਦੇ ਕਲਰ ਕੰਬੀਨੇਸ਼ਨਸ ਨਾਲ ਤੇ ਆਪਦਾ ਸੂਟ ਹੈ ਜਿਹੜਾ ਵੇਲ ਚਾਕਾਂ ਦੇ ਉੱਤੇ ਪਾ ਸਕਦੇ ਹੋ, ਗਲੇ 'ਤੇ ਪਾ ਸਕਦੇ ਹੋ। ਇਹ ਵੇਲ ਜਿਹੜੀ ਮੈਂ ਦੇਖੀ ਹੈ, ਮੈਂ ਵੀਡੀਓ ਦੇ ਐਂਡ ਦੇ ਉੱਤੇ ਉਹਦੇ ਵਿੱਚ ਪਾ ਦੂੰਗੀ ਫੋਟੋ, ਤਾਂ ਤੁਸੀਂ ਉਹਨੂੰ ਦੇਖ ਕੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹਨੂੰ ਅਸੀਂ ਕਿਸ ਤਰੀਕੇ ਨਾਲ ਪਾਉਣਾ, ਠੀਕ ਹੈ। ਹੁਣ ਆਪਾਂ ਦੂਜੇ ਫੁੱਲ ਦੀ ਡੰਡੀ ਪੱਤੀ ਤਿਆਰ ਕਰ ਲਾਂਗੇ, ਕਿਉਂਕਿ ਇੱਕ ਵਾਰੀ ਹੁਣ ਪਾਇਆ ਤਾਂ ਮੈਨੂੰ ਐਂ ਵੀ ਗ੍ਰੀਨ ਦਾ ਕੰਮ ਹੈ, ਆਪਾਂ ਸਾਰਾ ਇੱਕ ਵਾਰੀ ਪੂਰਾ ਕਰ ਲਈਏ, ਫਿਰ ਆਪਾਂ ਦੂਸਰਾ ਥ੍ਰੈਡ ਹੈ ਜਿਹੜਾ ਯੂਜ਼ ਕਰਾਂਗੇ। ਆਹ ਵਾਲੀ ਡੰਡੀ ਵੀ ਬਹੁਤ ਸੋਹਣੀ ਲੱਗਦੀ ਹੈ ਬਣੀ ਹੋਈ। ਕੱਚੇ ਟਾਂਕੇ ਨਾਲ ਵੀ ਤੁਸੀਂ ਬਣਾ ਸਕਦੇ ਹੋ, ਡੰਡੀ ਟਾਂਕੇ ਨਾਲ ਵੀ ਬਣਾ ਸਕਦੇ ਹੋ, ਚੇਨ ਸਟਿਚ ਨਾਲ ਵੀ ਬਣਾ ਸਕਦੇ ਹੋ। ਕਾਫੀ ਤਰ੍ਹਾਂ ਦੀਆਂ ਡੰਡੀਆਂ ਜਿਹੜੀਆਂ ਆਪਾਂ ਤੁਹਾਨੂੰ ਸਿਖਾਈਆਂ ਹੋਈਆਂ ਨੇ। ਹੁਣ ਇਹ 'ਚ ਮੈਂ ਤੁਹਾਨੂੰ ਆਹ ਪੱਤੀ ਪਾ ਕੇ ਦਿਖਾਈ ਸੀ, ਇਹਦੇ 'ਚ ਮੈਂ ਤੁਹਾਨੂੰ ਦੂਜੀ ਸ਼ੇਡ ਵਾਲੀ ਪੱਤੀ ਪਾ ਕੇ ਦਿਖਾਉਣੀ ਆ, ਕਿਉਂਕਿ ਤੁਹਾਡੀ ਚੋਇਸ ਆ, ਤੁਸੀਂ ਐ ਨਹੀਂ ਹੈਗਾ ਵੀ ਅੱਡ ਅੱਡ ਪਾਉਣੀਆਂ ਨੇ। ਜਦੋਂ ਤੁਸੀਂ ਸੂਟ ਦੇ ਉੱਤੇ ਬਣਾਉਣਾ ਤਾਂ ਤੁਸੀਂ ਇੱਕ ਤਰ੍ਹਾਂ ਦੀ ਪੱਤੀ ਹੀ ਯੂਜ਼ ਕਰਨੀ ਆ। ਮੈਂ ਤਾਂ ਸਿਰਫ ਤੁਹਾਨੂੰ ਸਿਖਾਉਣ ਵਾਸਤੇ ਦੋ ਤਿੰਨ ਤਰ੍ਹਾਂ ਦੀ ਦਿਖਾ ਦਿੰਦੀ ਹੁੰਦੀ ਹਾਂ ਵੀ ਜਿਹੜਾ ਟਾਂਕਾ ਤੁਹਾਨੂੰ ਸੌਖਾ ਲੱਗੇ, ਤੁਸੀਂ ਉਸ ਟਾਂਕੇ ਨਾਲ ਆਪਦਾ ਜਿਹੜਾ ਸੂਟ ਆ ਉਹਨੂੰ ਕੰਪਲੀਟ ਕਰ ਸਕਦੇ ਹੁੰਦੇ ਹੋ। ਹੁਣ ਆਪਣੇ ਕੋਲ ਆ ਦੂਜੀ ਪੱਤੀ ਹੈ ਜਿਹੜੀ ਛੋਟੀ ਸ਼ੇਡ ਵਾਲੀ, ਇਹ ਰੈਡੀ ਹੋ ਗਈ ਆ, ਠੀਕ ਹੈ। ਦੇਖੋ ਕਿੰਨੀ ਸੋਹਣੀ ਬਣ ਕੇ ਰੈਡੀ ਹੋਈ ਹੈ। ਪੰਜ ਲਾਈਨਾਂ ਨਾਲ ਹੀ ਪੱਤੀ ਹੈ ਜਿਹੜੀ ਬਹੁਤ ਸੋਹਣੀ ਬਣ ਕੇ ਰੈਡੀ ਹੋ ਜਾਂਦੀ ਹੈ। ਤੇ ਇੱਧਰ ਵੀ ਆਪਾਂ ਇਹੀ ਪੱਤੀ ਪਾ ਲਾਂਗੇ। ਮਤਲਬ ਡਿਜ਼ਾਈਨ ਚਾਹੇ ਜਿਹੜਾ ਮਰਜ਼ੀ ਹੋਵੇ, ਉਹਦੇ 'ਚ ਤੁਸੀਂ ਆਪਦੀ ਚੋਇਸ ਦੇ ਅਕੋਰਡਿੰਗ ਟਾਂਕੇ ਯੂਜ਼ ਕਰਕੇ ਉਹ ਵਾਲਾ ਡਿਜ਼ਾਈਨ ਹੈ ਜਿਹੜਾ ਰੈਡੀ ਕਰ ਸਕਦੇ ਹੁੰਦੇ ਹੋ। ਜਿਹੜਾ ਆਪਾਂ ਕੱਲ੍ਹ ਤੁਹਾਨੂੰ ਡਿਜ਼ਾਈਨ ਸਿਖਾਇਆ ਸੀਗਾ, ਉਹਦੀ ਮੈਂ ਜਿਹੜਾ ਡਿਜ਼ਾਈਨ ਦੇਖ ਕੇ ਤੁਹਾਨੂੰ ਸਿਖਾਇਆ ਸੀ ਉਹਦੀ ਪਿਕ ਪਾਈ ਹੋਈ ਆ, ਕਮੈਂਟਾਂ 'ਚ ਤੁਹਾਨੂੰ ਮਿਲ ਜੂਗੀ ਨੀਚੇ, ਤਾਂ ਤੁਸੀਂ ਦੇਖ ਕੇ ਆਪਦਾ ਸੂਟ ਉਵੇਂ ਦਾ ਵੀ ਰੈਡੀ ਕਰ ਸਕਦੇ ਹੋ, ਠੀਕ ਹੈ। ਇੱਥੇ ਵੀ ਥੋੜ੍ਹਾ ਜਿਹਾ ਡਿਜ਼ਾਈਨ ਹੈਗਾ, ਤਾਂ ਆਪਾਂ ਉੱਥੇ ਵੀ ਡੰਡੀ ਆ ਜਿਹੜੀ ਥੋੜ੍ਹੀ ਜਿਹੀ ਪਾ ਦਿੰਦੇ ਹਾਂ। ਅੱਗੋਂ ਜਿਹੜਾ ਫੁੱਲ ਪੈਣਾ ਹੋਊਗਾ ਮੈਂ ਉਹ ਪਾ ਦਾਂਗੀ, ਜੇ ਦੂਜਾ ਕਲਰ ਯੂਜ਼ ਕੀਤਾ। ਇਹਦੇ ਵਿੱਚ ਕੱਲੀਆਂ ਪੱਤੀਆਂ ਹੀ ਨੇ ਡੰਡੀ ਨਾਲ। ਇੱਥੇ ਆਪਾਂ ਉਹ ਗੋਲ ਪੱਤੀਆਂ ਪਾ ਦਿੰਦੇ ਹਾਂ। ਹੁਣ ਗ੍ਰੀਨ ਦਾ ਕੰਮ ਆਪਣਾ ਆਲਮੋਸਟ ਪੂਰਾ ਹੋਣ ਵਾਲਾ।
ਗ੍ਰੀਨ ਦਾ ਕੰਮ ਤੁਸੀਂ ਦੇਖ ਸਕਦੇ ਹੋ, ਆਲਮੋਸਟ ਕੰਪਲੀਟ ਆ। ਵਿੱਚ ਨਾ ਇੱਕ ਧਾਗਾ, ਕੱਪੜੇ ਦਾ ਧਾਗਾ ਅੜ ਰਿਹਾ, ਤਾਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ। ਗ੍ਰੀਨ ਦਾ ਕੰਮ ਕੰਪਲੀਟ ਹੋ ਚੁੱਕਿਆ। ਹੁਣ ਆਪਾਂ ਨੈਕਸਟ ਥ੍ਰੈਡ ਪਾ ਕੇ ਤੁਹਾਨੂੰ ਇਹਦੇ ਜਿਹੜੇ ਫੁੱਲ ਬਣਦੇ ਨੇ ਉਹ ਬਣਾ ਕੇ ਦਿਖਾਉਣੇ ਆ। ਤਾਂ ਇਸੇ ਤਰੀਕੇ ਨਾਲ ਇਸੇ ਫਲਾਰ ਨੂੰ ਐਂ ਗਾਂਹ ਗਾਂਹ ਪਾਈ ਜਾਵਾਂਗੇ ਤਾਂ ਆਪਣੀ ਵੇਲ ਹੈ ਜਿਹੜੀ ਪ੍ਰੋਪਰ ਬਣ ਕੇ ਰੈਡੀ ਹੋ ਜੂਗੀ। ਗ੍ਰੀਨ ਦਾ ਕੰਮ ਖਤਮ ਹੋ ਗਿਆ। ਹੁਣ ਆਪਾਂ ਧਾਗੇ ਨੂੰ ਕੱਢ ਦਾਂਗੇ ਪਿੱਛੇ ਗੰਢ ਦੇ ਕੇ ਪ੍ਰੋਪਰ, ਠੀਕ ਹੈ। ਅੱਧ ਵਿਚਾਲੇ ਨਹੀਂ ਛੱਡਣਾ ਹੁੰਦਾ, ਨਹੀਂ ਤਾਂ ਫਿਰ ਧਾਗਾ ਵਿੱਚ ਹੀ ਅੜੀ ਜਾਂਦਾ ਤੇ ਉਧੜ ਵੀ ਜਾਂਦਾ। ਹੁਣ ਆਪਾਂ ਯੈਲੋ ਕਲਰ ਦਾ ਥ੍ਰੈਡ ਯੂਜ਼ ਕਰਾਂਗੇ। ਤੁਸੀਂ ਇੱਥੇ ਕੋਈ ਵੀ ਥ੍ਰੈਡ ਯੂਜ਼ ਕਰ ਸਕਦੇ ਹੋ, ਯੈਲੋ ਕਰ ਲਓ, ਜਿਹੜਾ ਵੀ ਤੁਹਾਡਾ ਸਟੱਫ ਆ ਉਹਦੇ ਅਕੋਰਡਿੰਗ ਕਲਰ ਕੰਬੀਨੇਸ਼ਨ ਤੁਸੀਂ ਯੂਜ਼ ਕਰ ਸਕਦੇ ਹੋ। ਲਓ ਜੀ, ਯੈਲੋ ਬਣ ਗਿਆ। ਹੁਣ ਇਹਦੇ ਵਿੱਚ ਨਾ ਆਹ ਫਲਾਵਰਸ ਬਣਦੇ ਨੇ ਸਟਾਰ ਵਾਲੇ, ਠੀਕ ਹੈ। ਇਹਦੇ ਵਿੱਚ ਕੀ ਹੈ ਵੀ ਇੱਥੇ ਮਗਰੋਂ ਆਪਾਂ ਗੰਢ ਪਾਵਾਂਗੇ, ਪਹਿਲਾਂ ਆਪਾਂ ਸਾਈਡ ਵਾਲੀਆਂ ਚੀਜ਼ਾਂ ਬਣਾ ਲਾਂਗੇ। ਇਹਦੇ ਵਿੱਚ ਹੁਣ ਤੁਸੀਂ ਲੇਜ਼ੀ ਡੇਜ਼ੀ ਨਾਲ ਵੀ ਫੁੱਲ ਬਣਾ ਸਕਦੇ ਹੋ, ਵੈਸੇ ਇਹਦੇ ਵਿੱਚ ਸਿੰਪਲ ਹੀ ਬਣੇ ਹੋਏ ਨੇ ਐਵੇਂ ਹੀ। ਧਾਗਾ ਲੰਬਾ ਥੋੜ੍ਹਾ ਜਿਹਾ ਪਾਉਣ ਨਾਲ ਨਾ ਖਰਾਬ ਹੋ ਜਾਂਦਾ ਕੰਮ। ਬਸ ਇਸ ਤਰੀਕੇ ਨਾਲ ਤੁਸੀਂ ਸੇਮ ਸਾਈਜ਼ ਦੇ ਵਿੱਚ ਆਪਦਾ ਜਿਹੜਾ ਧਾਗਾ ਉਹਨੂੰ ਐਵੇਂ ਘੁਮਾਈ ਜਾਣਾ। ਟਾਂਕਾ ਤੁਹਾਡਾ ਜਿਹੜਾ ਸੇਮ ਹੋਣਾ ਚਾਹੀਦਾ, ਦੂਰੀ ਹੈ ਜਿਹੜੀ ਟਾਂਕੇ ਦੀ ਉਹ ਸੇਮ ਹੋਣੀ ਚਾਹੀਦੀ ਹੈ ਤੇ ਗੋਲ ਫੁੱਲ ਹੈ ਜਿਹੜਾ ਐਵੇਂ ਤੁਹਾਡਾ ਬਣ ਕੇ ਰੈਡੀ ਹੋ ਜਾਊਗਾ। ਥੋੜ੍ਹਾ ਬਹੁਤ ਉਰੇ ਪਰੇ ਹੁੰਦਾ ਤਾਂ ਕੋਈ ਨਹੀਂ, ਐਂਡ ਦੇ ਵਿੱਚ ਆਪਾਂ ਸੈਂਟਰ ਦੇ ਵਿੱਚ ਗੰਢਾਂ ਪਾ ਕੇ ਉਹਨੂੰ ਕਵਰ ਕਰਾਂਗੇ ਤਾਂ ਉਹ ਹੈ ਜਿਹੜਾ ਠੀਕ ਹੋ ਜਾਊਗਾ।
ਕਿੰਨਾ ਸੋਹਣਾ ਫੁੱਲ ਬਣ ਰਿਹਾ। ਇਹਨੂੰ ਤੁਸੀਂ ਲੇਜ਼ੀ ਡੇਜ਼ੀ ਵਾਲੇ ਸਟਿਚ ਨਾਲ ਵੀ ਬਣਾ ਸਕਦੇ ਹੋ ਤੇ ਐਂ ਵੀ ਬਣਾ ਸਕਦੇ ਹੋ। ਦੋਨਾਂ ਨਾਲ ਹੀ ਲੁੱਕ ਸੋਹਣੀ ਆਉਂਦੀ ਆ। ਉਹਦੇ ਨਾਲ ਥੋੜ੍ਹਾ ਜਿਹਾ ਹੋਰ ਹੈਵੀ ਬਣ ਜੂਗਾ, ਥੋੜ੍ਹਾ ਜਿਹਾ ਫੁੱਲ ਭਰਵਾਂ ਬਣੂਗਾ। ਜਿਹੜਾ ਆਪਾਂ ਡਿਜ਼ਾਈਨ ਦੇਖ ਕੇ ਤੁਹਾਨੂੰ ਸਿਖਾਇਆ, ਉਹ ਇਸ ਤਰੀਕੇ ਨਾਲ ਹੀ ਸਿੰਗਲ ਨਾਲ ਬਣਿਆ ਹੋਇਆ। ਇਹਦੀ ਆਪਣੀ ਚੋਇਸ ਹੁੰਦੀ ਆ ਵੀ ਆਪਾਂ ਟਾਂਕਾ ਜਿਹੜਾ ਉਹ ਚੇਂਜ ਕਰ ਸਕਦੇ ਹਾਂ ਆਪਦੀ ਚੋਇਸ ਦੇ ਅਕੋਰਡਿੰਗ। ਐਵੇਂ ਸੌਖੇ ਸੌਖੇ ਸਿੰਪਲ ਸਿੰਪਲ ਡਿਜ਼ਾਈਨਸ ਨਾਲ ਤੁਸੀਂ ਆਪਦੇ ਸੂਟ ਜਿਹੜੇ ਆਪ ਰੈਡੀ ਕਰ ਸਕਦੇ ਹੋ ਈਜ਼ੀਲੀ, ਬਹੁਤ ਛੇਤੀ। ਆ ਦੇਖੋ ਜੀ, ਆਹ ਫੁੱਲ ਬਣ ਕੇ ਰੈਡੀ ਹੈ। ਤੇ ਇਹਦੇ ਵਿੱਚ ਆਪਾਂ ਹੁਣ ਸੈਂਟਰ ਦੇ ਵਿੱਚ ਕੀ ਕਰਨਾ, ਗੰਢ ਤੋਪਾ, ਜਿਹੜਾ ਕਿ ਆਪਾਂ ਤੁਹਾਨੂੰ ਪਹਿਲਾਂ ਸਿਖਾਇਆ ਹੋਇਆ, ਗੰਢ ਬਣਾ ਦੇਣੀ ਹੈ। ਇਹਨੂੰ ਐਵੇਂ ਕਰਕੇ ਸੈਂਟਰ ਦੇ ਵਿੱਚੋਂ ਨੀਚੋਂ ਕੱਢ ਦਿਓ। ਚਾਹੋ ਤਾਂ ਤੁਸੀਂ ਕਿਸੇ ਕੰਟਰਾਸਟ ਕਲਰ ਨਾਲ ਵੀ ਕੱਢ ਸਕਦੇ ਹੋ। ਜਿਵੇਂ ਹੁਣ ਇਹ ਗੰਢ ਆਪਾਂ ਰੈੱਡ ਦੀ ਬਣਾ ਦਿੰਦੇ ਤਾਂ ਇਹਨੇ ਹੋਰ ਵੀ ਜ਼ਿਆਦਾ ਸੋਹਣਾ ਲੱਗਣਾ ਸੀ, ਹਨਾ। ਹੁਣ ਨੈਕਸਟ ਫਲਾਵਰ ਹੈ ਜਿਹੜਾ, ਇਹ ਮੈਂ ਤੁਹਾਨੂੰ ਲੇਜ਼ੀ ਡੇਜ਼ੀ ਵਾਲੇ ਨਾਲ ਬਣਾ ਕੇ ਦਿਖਾਉਣੀ ਆ, ਕਿਉਂਕਿ ਉਹਦੇ ਨਾਲ ਥੋੜ੍ਹਾ ਜਿਹਾ ਭਰਵਾਂ ਫੁੱਲ ਬਣੂਗਾ ਆਪਣਾ। ਇਹ ਤੁਹਾਡੀ ਚੋਇਸ ਆ, ਤੁਸੀਂ ਕੋਈ ਵੀ ਬਣਾ ਸਕਦੇ ਹੋ। ਤੁਹਾਨੂੰ ਜਿਵੇਂ ਹੁਣ ਮੈਂ ਸਿੰਗਲ ਟਾਂਕਾ ਹੋ ਗਿਆ, ਲੇਜ਼ੀ ਡੇਜ਼ੀ ਸਟਿਚ ਹੋ ਗਿਆ, ਜੇ ਤੁਹਾਨੂੰ ਇਹਦੇ ਵਿੱਚ ਡਿਜ਼ਾਈਨਸ ਚਾਹੀਦੇ ਹੁੰਦੇ ਆ ਨਾ, ਤੁਸੀਂ ਜਾਂ ਤਾਂ ਕਮੈਂਟ 'ਚ ਮੈਸੇਜ ਕਰਿਆ ਕਰੋ ਵੀ ਕੋਈ ਨਾ ਕੋਈ ਫੋਟੋ ਮੈਂ ਤੁਹਾਨੂੰ ਸੈਂਡ ਕਰਦਾ, ਤੇ ਨਹੀਂ ਫਿਰ ਤੁਸੀਂ ਗੂਗਲ 'ਤੇ ਸਰਚ ਕਰ ਸਕਦੇ ਹੋ ਵੀ ਚੇਨ ਸਟਿਚ 'ਚ ਡਿਜ਼ਾਈਨ ਦੇ ਦਿਓ, ਗੂਗਲ 'ਤੇ ਮੈਸੇਜ ਕਰ ਦਿਓ, ਹੈ ਨਾ, ਤਾਂ ਉਹ ਤੁਹਾਨੂੰ ਸਾਰੇ ਉਵੇਂ ਦੇ ਡਿਜ਼ਾਈਨਸ ਕੱਢ ਕੇ ਪਿਕਚਰਸ ਸ਼ੋਅ ਹੋ ਜਾਂਦੀਆਂ ਨੇ। ਤੁਸੀਂ ਉਹ ਦੇਖ ਕੇ ਆਪਦਾ ਜਿਹੜਾ ਚੋਇਸ ਦਾ ਡਿਜ਼ਾਈਨ ਆ ਉਹ ਸਿਲੈਕਟ ਕਰ ਸਕਦੇ ਹੁੰਦੇ ਹੋ। ਫੋਟੋ ਸਕਰੀਨਸ਼ਾਟ ਲੈ ਲਓ, ਉਹਨੂੰ ਦੇਖ ਕੇ ਬਣਾ ਲਓ। ਦੇਖੋ, ਇਹਦੇ ਨਾਲ ਫੁੱਲ ਹੋਰ ਵੀ ਜ਼ਿਆਦਾ ਸੋਹਣਾ ਬਣ ਰਿਹਾ।
ਦੇਖੋ ਫੁੱਲ ਕਿੰਨਾ ਸੋਹਣਾ ਬਣ ਰਿਹਾ। ਇਹਨੂੰ ਤੁਸੀਂ ਲੇਜ਼ੀ ਡੇਜ਼ੀ 'ਚ ਹੀ ਬਣਾਓਗੇ ਤਾਂ ਹੋਰ ਜ਼ਿਆਦਾ ਸੋਹਣਾ ਲੱਗੂਗਾ, ਕਿਉਂਕਿ ਕੰਪੈਰੀਜ਼ਨ ਆਪਾਂ ਦੇਖ ਸਕਦੇ ਹਾਂ। ਉਹ ਆਪਾਂ ਸਿੰਗਲ ਨਾਲ ਬਣਾਇਆ, ਉਹ ਫੁੱਲ ਕਾਫੀ ਹਲਕਾ ਲੱਗ ਰਿਹਾ, ਤੇ ਇਹ ਆਪਾਂ ਲੇਜ਼ੀ ਡੇਜ਼ੀ 'ਚ ਬਣਾਇਆ ਤਾਂ ਫੁੱਲ ਹੈ ਜਿਹੜਾ ਬਹੁਤ ਸੋਹਣਾ ਬਣ ਗਿਆ। ਤਾਂ ਇਹਦੀ ਬਸ ਥੋੜ੍ਹਾ ਜਿਹਾ ਲੈ ਕੇ ਇਹਦੀ ਆਪਾਂ ਫਾਈਨਲ ਲੁੱਕ ਤੁਹਾਨੂੰ ਦਿਖਾਉਣੇ ਆ। ਕੁਛ ਜਦੋਂ ਛਪਾਈ ਹੋ ਜਾਂਦੀ ਹੈ ਨਾ, ਫਿਰ ਹੋਰ ਵੀ ਜ਼ਿਆਦਾ ਸੋਹਣੀ ਚੀਜ਼ ਖਿਲ ਕੇ ਆਉਂਦੀ ਹੈ। ਠੀਕ ਹੈ ਜੀ, ਦੇਖੋ ਐਂਡ ਦੇ ਵਿੱਚ ਬਸ ਆਪਾਂ ਇਹਦੇ ਵਿੱਚ ਗੰਢ ਪਾ ਕੇ ਇਹਨੂੰ ਫਿਨਿਸ਼ਿੰਗ ਦੇ ਦੇਣੀ ਆ। ਉਹ ਕੰਟਰਾਸਟ ਪਾਉਣੀ ਹੈ, ਸੇਮ ਪਾਉਣੀ ਹੈ, ਆਪਣੀ ਚੋਇਸ ਆ। ਲਓ ਜੀ, ਸੇਮ ਤੁਸੀਂ ਫੁੱਲ ਦੇਖ ਸਕਦੇ ਹੋ, ਬਹੁਤ ਸੋਹਣਾ ਰੈਡੀ ਹੋ ਗਿਆ। ਤੇ ਸੈਂਟਰ ਦੇ ਵਿੱਚ ਆਪਾਂ ਗੰਢ ਤੋਪੇ ਨਾਲ ਇਹਨੂੰ ਫਿਨਿਸ਼ਿੰਗ ਦੇ ਦਾਂਗੇ। ਤਾਂ ਇਹ ਜਿਹੜੀਆਂ ਸ਼ਾਰਟ ਵੀਡੀਓਜ਼ ਪਾਈਆਂ ਹੋਣਗੀਆਂ ਇੰਸਟਾ ਤੇ, ਉਹਨਾਂ ਦੇ ਪਿੱਛੇ ਮੈਂ ਇਹਦੀ ਫੋਟੋ ਲਾਉਂਗੀ ਵੀ ਇਹ ਡਿਜ਼ਾਈਨ ਹੈ ਜਿਹੜਾ ਫਾਈਨਲੀ ਇਹਦੀ ਲੁੱਕ ਹੈ ਜਿਹੜੀ ਕਿਵੇਂ ਦੀ ਆਊਗੀ। ਇੱਥੇ ਵੀ ਤੁਸੀਂ ਐਂਡ ਤੇ ਗੰਢ ਤੋਪਾ ਪਾ ਕੇ ਇਹਨੂੰ ਹੋਰ ਜ਼ਿਆਦਾ ਸੋਹਣਾ ਬਣਾ ਸਕਦੇ ਹੋ। ਠੀਕ ਹੈ, ਇੱਕ ਇੱਥੇ ਪਾਉਣੀ, ਕਾਫੀ ਸੋਹਣੀ ਵੇਲ ਬਣਦੀ ਹੈ। ਲਓ ਜੀ, ਆਪਣਾ ਡਿਜ਼ਾਈਨ ਅੱਜ ਦਾ ਰੈਡੀ ਹੈ। ਬਣਾਓ ਸੋਹਣਾ ਜਿਹਾ ਸੂਟ। Thank you.